ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਮਹਾਨ ਨਲਾਇਕਾਂ ਦੀ ਗੱਲਬਾਤ ਕਰਾਂਗੇ, ਉਹ ਮੂਰਖ ਲੋਕਾਂ ਦੀ ਗੱਲ ਕਰਾਂਗੇ ਜਿਹੜੇ ਗੁਰੂ ਦਾ ਸਿੰਘ ਬਣ ਜਾਂਦੇ ਨੇ, ਅੰਮ੍ਰਿਤ ਛਕ ਲੈਂਦੇ ਨੇ, ਜਿਨ੍ਹਾਂ ਨੇ ਮਜ਼ਾਕ ਸਮਝਿਆ ਹੋਇਆ ਕਿ ਅੰਮ੍ਰਿਤ ਜਦੋਂ ਜੀ ਕਰਦਾ ਅੰਮ੍ਰਿਤ ਛਕ ਲਿਆ, ਜਦੋਂ ਜੀ ਕਰਦਾ ਅੰਮ੍ਰਿਤ ਅਸੀਂ ਛੱਡਤਾ, ਕਕਾਰ ਅਸੀਂ ਇੱਕ ਸਾਈਡ ਤੇ ਰੱਖਤੇ। ਇਹੋ ਜਿਹੇ ਮੂਰਖ ਲੋਕ ਕਿ ਤੁਹਾਡੇ ਕਿਸੇ ਨੇ ਪੁਰਪੜੀ ਤੇ ਤੁਹਾਡੀ ਕਿਸੇ ਨੇ ਗੰਨ ਲਾਈ ਵੀ ਹੈ ਕਿ ਸਿੰਘ ਬਣੋ ਤੁਸੀਂ ਭਾਈ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਆਪਦੇ ਆਪ ਦਾ ਜਦੋਂ ਤੁਹਾਨੂੰ ਜੀ ਕਰਦਾ ਹੈ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਜਦੋਂ ਸਾਡਾ ਦਿਲ ਕਰਦਾ ਹੈ ਉਦੋਂ ਅਸੀਂ ਅੰਮ੍ਰਿਤ ਛੱਡ ਦਿੰਦੇ ਹਾਂ। ਤੁਸੀਂ ਮਜ਼ਾਕ ਸਮਝਿਆ ਹੋਇਆ ਲੋਕਾਂ ਨੇ, ਦੁਸ਼ਟ ਲੋਕ ਜਿਹੜੇ ਇਹੋ ਜਿਹੇ ਹੈਗੇ ਨੇ, ਬਹੁਤ ਸਾਰੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਧੱਕੇ ਖਾਂਦੇ ਫਿਰਦੇ ਨੇ, ਕੁਝ ਕਨਿਕਾ ਦੇ ਵਿੱਚ ਵੀ ਨੇ, ਜਿਹੜੇ ਜਾਂ ਤਾਂ ਆਪਦੀ ਘਰ ਵਾਲੀ ਦੇ ਮਗਰ ਲੱਗ ਜਾਂਦੇ ਨੇ, ਜਾਂ ਜਿਹੜੇ ਆਪਦੇ ਦੋਸਤਾਂ ਮਗਰ ਲੱਗ ਜਾਂਦੇ ਨੇ, ਜਿਹੜੇ ਆਪਦੇ ਦੋਸਤਾਂ ਮਗਰ ਘਰਦਿਆਂ ਮਗਰ ਜਿਹੜੇ ਲੱਗ ਜਾਂਦੇ ਨੇ। ਵਿੱਚ ਬਹੁਤ ਸਾਰੇ ਇਦਾਂ ਦੇ ਘਰ ਵੀ ਹੈਗੇ ਨੇ ਜਿਹੜੇ ਆਪ ਸਾਰੇ ਗੁਰੂ ਦੇ ਸਿੰਘ ਬਣੇ ਹੋਏ ਨੇ, ਸ਼ਸਤਰਧਾਰੀ ਨੇ, ਆਪਦੇ ਬੱਚਿਆਂ ਨੂੰ ਵੀ ਉਹ ਚੀਜ਼ ਉਹ ਲਾਈਨ ਤੇ ਲੈ ਕੇ ਆਉਂਦੇ ਨੇ, ਉਹ ਆਪਦੇ ਬੱਚਿਆਂ ਨੂੰ ਸਭ ਕੁਝ ਦੱਸਦੇ ਨੇ। ਇੱਕ ਪਾਸੇ ਇਹੋ ਜਿਹੇ ਨਲਾਇਕ ਵੀ ਨੇ ਜਿਹੜੇ ਤਾਂ ਗਲਤ ਮਤਲਬ ਮਤਲਬ ਦੇ ਲਈ ਗੁਰੂ ਦੇ ਸਿੰਘ ਬਣ ਜਾਂਦੇ ਨੇ ਕਿ ਸਿੰਘਾਂ ਦਾ ਦਬਦਬਾ ਬਹੁਤ ਹੈ, ਕਿ ਅੰਮ੍ਰਿਤ ਛਕ ਲਈਏ, ਕੋਈ ਜਲਦੀ ਜਲਦੀ ਨਿਹੰਗਾਂ ਨੂੰ, ਗੁਰੂ ਦੇ ਸਿੰਘਾਂ ਨੂੰ ਜਦੋਂ ਤਿਆਰ ਬਰ ਤਿਆਰ ਹੁੰਦੇ ਆ, ਜਦੋਂ ਆ ਸ਼੍ਰੀ ਸਾਹਿਬ ਪਾਈ ਹੁੰਦੀ ਆ ਤਾਂ ਸਾਨੂੰ ਕੋਈ ਬੋਲਦਾ ਨਹੀਂ, ਸਾਥੋਂ ਡਰਦੇ ਨੇ। ਕੁਝ ਕੁ ਇੱਦਾਂ ਦੇ ਲੋਕ ਵੀ ਨੇ ਜਿਹੜੇ ਹਮੇਸ਼ਾ ਖਰਾਬ ਕਰਨ ਦੀ ਇਹਨੂੰ ਕੋਸ਼ਿਸ਼ ਕਰਦੇ ਰਹਿੰਦੇ ਨੇ। ਉਹ ਮੂਰਖ ਲੋਕੋ, ਤੁਸੀਂ ਜਾਂ ਤਾਂ ਗੁਰੂ ਦੇ ਸਿੰਘ ਨਾ ਬਣੋ। ਜੇ ਗੁਰੂ ਦਾ ਸਿੰਘ ਤੁਸੀਂ ਬਣਨਾ ਹੈ, ਜੇ ਤੁਸੀਂ ਅੰਮ੍ਰਿਤ ਛਕਣਾ ਹੈ, ਤਾਂ ਪਹਿਲਾਂ ਆਪਦੇ ਆਪ ਨੂੰ ਪੂਰਾ ਤਿਆਰ ਕਰੋ, ਬਾਣੀ ਨੂੰ ਪੜ੍ਹੋ, ਮੂਲ ਮੰਤਰ ਪੜ੍ਹੋ, ਗੁਰਮੰਤਰ ਪੜ੍ਹੋ। ਕਿਉਂ ਤੁਸੀਂ ਇੱਕੋ ਵਾਰ ਇੱਕੋ ਦਮ ਜਜ਼ਬਾਤੀ ਹੋ ਕੇ ਦੇਖ ਕੇ ਦੂਜਿਆਂ ਨੂੰ ਕਿ ਅਸੀਂ ਵੀ ਗੁਰੂ ਦੇ ਸਿੰਘ ਬਣਾਂਗੇ ਜੀ, ਅਸੀਂ ਵੀ ਲੜਾਈ ਲੜਾਂਗੇ ਜੀ, ਤੇ ਮੁੜ ਕੇ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ, ਕੋਈ ਸਾਲ ਬਾਅਦ, ਕੋਈ ਦੋ ਸਾਲਾਂ ਬਾਅਦ, ਕੋਈ ਤਿੰਨ ਸਾਲਾਂ ਬਾਅਦ ਦੇਖਦੇ ਆ ਉਹ ਬੰਦਾ ਸ਼ਸਤਰਧਾਰੀ ਬਿਨਾਂ ਹੋ ਜਾਂਦਾ, ਆਪਦੇ ਸ਼ਸਤਰ ਲਾ ਕੇ ਸਾਰੇ ਇੱਕ ਸਾਈਡ ਤੇ ਰੱਖ ਦਿੰਦਾ। ਕਿ ਜਿਹੜੇ ਪੰਜ ਚੂਲ ਪਿਆਏ ਜਾਂਦੇ ਨੇ, ਸਿਰ ਤੇ ਪਾਏ ਜਾਂਦੇ ਨੇ, ਅੱਖਾਂ 'ਚ ਮਾਰੇ ਜਾਂਦੇ ਨੇ ਅੰਮ੍ਰਿਤ, ਜੋ ਅੰਮ੍ਰਿਤ ਪਿਆਇਆ ਜਾਂਦਾ ਉਹਨੂੰ ਵੀ ਫਿਰ ਬਾਹਰ ਕੱਢਿਆ ਕਰੋ ਨਾ। ਕਿ ਅੰਮ੍ਰਿਤ ਜਦੋਂ ਛਕ ਜਦੋਂ ਛਕਦੇ ਹੋ ਉਦੋਂ ਬਾਅਦ ਪੰਜ ਚੂਲ ਜਿਹੜੇ ਪਿਆਉਂਦੇ ਨੇ, ਫਿਰ ਇਹਨਾਂ ਨੂੰ ਵੀ ਬਾਹਰ ਕੱਢਿਆ ਕਰੋ, ਇਕੱਲੇ ਸ਼ਸਤਰ ਕੋ ਸਾਈਡ ਤੇ ਰੱਖ ਦਿੰਦੇ। ਕਿਉਂ ਆਪਦੇ ਆਪ ਨੂੰ ਪਹਿਲਾਂ ਤੁਸੀਂ ਤਿਆਰ ਨਹੀਂ ਕਰਦੇ ਕਿ ਅੰਮ੍ਰਿਤ ਛਕਣ ਦੇ ਲਈ ਪ੍ਰੋਪਰ ਤਿਆਰੀ ਕਿਉਂ ਨਹੀਂ ਪਹਿਲਾਂ ਕਰਦੇ ਕਿ ਬਾਅਦ ਚੋਂ ਅਸੀਂ ਕਿਸੇ ਦੇ ਪਿੱਛੇ ਨਾ ਲੱਗੀਏ, ਚਾਹੇ ਤੁਹਾਨੂੰ ਕੋਈ ਬਾਅਦ ਚ ਬੁਲਾਉਂਦਾ ਚਾਹੇ ਨਹੀਂ ਬੁਲਾਉਂਦਾ, ਚਾਹੇ ਤੁਹਾਡੇ ਕੋਈ ਘਰ ਦੇ ਤੁਹਾਡੇ ਨਾਲ ਐਗਰੀ ਨਹੀਂ ਹੈਗੇ ਕਿ ਲੜਦੇ ਨੇ ਭਾਈ, ਪਹਿਲਾਂ ਮੁੰਡਾ ਇੰਨਾ ਸੋਹਣਾ ਹੁੰਦਾ ਸੀ, ਕੇਸ ਦਾੜ੍ਹੀ ਰੱਖ ਲਈ, ਹੁਣ ਆਹ ਬਣ ਗਿਆ, ਜੋ ਬਣ ਗਿਆ, ਸੌ ਗੱਲਾਂ ਜਿਹੜੀਆਂ ਤੁਸੀਂ ਲੋਕਾਂ ਦੀਆਂ, ਲੋਕ ਤੁਹਾਨੂੰ ਵਾਰ-ਵਾਰ ਤੁਹਾਨੂੰ ਸੁਣਾਉਂਦੇ ਰਹਿੰਦੇ ਨੇ, ਟੋਕਦੇ ਰਹਿੰਦੇ ਨੇ। ਕਿਉਂ ਲੋਕਾਂ ਦੇ ਮਗਰ ਲੱਗਦੇ ਹੋ? ਜਦੋਂ ਤੁਸੀਂ ਗੁਰੂ ਦੇ ਸਿੰਘ ਬਣ ਕੇ ਸਾਰੀ ਦੁਨੀਆ ਫਿਰ ਨਾਤਾ ਤੋੜ ਲਓ ਆਪਦਾ, ਬਸ ਫਿਰ ਬਾਣੀ ਦੇ ਲੜ ਲੱਗੋ, ਬਾਣੀ ਨੂੰ ਸਮਝੋ।
ਕੱਲਾ ਡਰ ਡਰਾਵ ਦੇ ਲਈ ਨਾ ਰੱਖ ਲਓ ਕਿ ਅਸੀਂ ਗੁਰੂ ਦਾ ਭਾਈ ਨਿਹੰਗ ਸਿੰਘਾਂ ਦਾ ਅਸੀਂ ਬਾਣਾ ਪਾ ਲੈਂਦੇ ਹਾਂ ਜਾਂ ਅਸੀਂ ਗੁਰੂ ਦਾ ਸਿੰਘ ਬਣ ਜਾਂਦੇ ਹਾਂ, ਬਹੁਤ ਦਬਦਬਾ ਰਹੂਗਾ। ਆਹ ਪੁੱਠੀ ਸੋਚ ਲੈ ਕੇ ਨਾ ਚੱਲੋ। ਕੱਲਾ ਗੁਰਮੰਤਰ ਵੀ ਪੜ੍ਹੀ ਜਾਓਗੇ, ਕੱਲਾ ਮੂਲ ਮੰਤਰ ਵੀ ਪੜ੍ਹੀ ਜਾਓਗੇ, ਉਹਦੇ ਨਾਲ ਵੀ ਬਹੁਤ ਸਾਰਾ ਗਿਆਨ ਤੁਹਾਨੂੰ ਆਊਗਾ। ਤੇ ਇੱਕ ਤਾਂ ਜਿਹੜੇ ਹੁਣ ਤੁਸੀਂ ਮੰਨ ਲਓ ਕੋਈ ਦਮਦਮਾ ਸਾਹਿਬ ਜਾਂਦਾ ਹੈ, ਕਿਤੇ ਵੀ ਕੋਈ ਅੰਮ੍ਰਿਤ ਛਕਣ ਜਾਂਦਾ ਹੈ, ਉਹ ਸਿੰਘਾਂ ਨੂੰ ਵੀ ਉੱਥੇ ਬੇਨਤੀ ਹੈ, ਉਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਉਹਨਾਂ ਦਾ ਟਰਾਈ ਲੈ ਲਿਆ ਕਰੋ, ਉਹਨਾਂ ਨੂੰ ਪੁੱਛ ਲਿਆ ਕਰੋ ਭਈ ਤੂੰ ਤਿਆਰ ਹੈ ਗੁਰੂ ਦਾ ਸਿੰਘ ਬਣਨ ਦੇ ਲਈ, ਕੱਲ੍ਹ ਨੂੰ ਇਹ ਗਲਤੀ ਨਾ ਕਰਦੀਂ ਜਾਂ ਕੋਈ ਛੇ ਮਹੀਨਿਆਂ ਬਾਅਦ ਤੇਰਾ ਫੇਰ ਮਨ ਬਦਲ ਜੇਗਾ, ਕਾਰ ਕਾਰ ਮੁੜ ਕੇ ਤੂੰ ਸਾਈਡ ਤੇ ਰੱਖ ਦੇ। ਤੇ ਵਿੱਚ ਮੈਂ ਇਦਾਂ ਦੇ ਮੂਰਖ ਲੋਕ ਵੀ ਦੇਖੇ ਨੇ, ਗੁਰੂ ਦਾ ਸਿੰਘ ਨੇ, ਆ ਸ੍ਰੀ ਸਾਹਿਬ ਪਾਈ ਵੀ ਆ, ਕਕਾਰ ਸਾਰੇ ਨੇ, ਫੇਰ ਵੀ ਪਤਾ ਨਹੀਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਇਦਾਂ ਚੀਜ਼ ਵੜ ਜਾਂਦੀ ਆ, ਕਹਿ ਦਿੰਦੇ ਸਾਡੇ ਤੋਂ ਤਾਂ ਗਲਤੀ ਹੋ ਗਈ। ਮੈਂ ਇਦਾਂ ਦੇ ਲੋਕ ਵੀ ਦੇਖੇ ਨੇ ਜਿਹੜੇ ਬਾਰ-ਬਾਰ ਮਾਫੀਆਂ ਮੰਗਣ ਜਾਂਦੇ ਨੇ, ਬਾਰ-ਬਾਰ ਅੰਮ੍ਰਿਤ ਛਕਣ ਜਾਂਦੇ ਨੇ ਕਿ ਸਾਡੇ ਤੋਂ ਗਲਤੀ ਹੋ ਗਈ ਸੀ, ਭੁਲੇਖੇ ਦੇ ਵਿੱਚ ਸਾਡੇ ਤੋਂ ਆਹ ਮੂਤ ਪੀਤਾ ਗਿਆ, ਭੁਲੇਖੇ ਤੋਂ ਸਾਥੋਂ ਆਹ ਚੀਜ਼ ਖਾਧੀ ਗਈ, ਕਿ ਜ਼ਹਿਰ ਕਿਉਂ ਨਹੀਂ ਖਾਧਾ ਜਾਂਦਾ ਤੁਹਾਡੇ ਤੋਂ। ਉਹ ਮੂਰਖ ਲੋਕਾਂ ਨੂੰ ਬੇਨਤੀ ਹੈ ਜਿਹੜੇ ਅੰਮ੍ਰਿਤ ਛਕਦੇ ਨੇ, ਗੁਰੂ ਦਾ ਸਿੰਘ ਬਣਦੇ ਨੇ, ਕੋਈ ਤੁਹਾਡੀ ਇੱਥੇ ਗੰਨ ਨਹੀਂ ਰੱਖੀ ਵੀ ਤੁਹਾਡੇ ਕਿਸੇ ਨੇ ਕਿ ਤੂੰ ਗੁਰੂ ਦਾ ਸਿੰਘ ਬਣ। ਪਹਿਲਾਂ ਆਪਦੇ ਆਪ ਨੂੰ ਪੂਰਾ ਤਿਆਰ ਕਰੋ, ਬਾਣੀ ਨੂੰ ਪੜ੍ਹੋ, ਮੂਲ ਮੰਤਰ ਵਾਰ-ਵਾਰ ਪੜ੍ਹੋ, ਗੁਰਮੰਤਰ ਪੜ੍ਹੋ, ਆਪ ਦਾ ਇੱਕ ਸਾਲ ਪੂਰਾ ਪਹਿਲਾਂ ਰਹਿ ਕੇ ਦੇਖੋ, ਹਾਂਜੀ ਅਸੀਂ ਰਹਿ ਸਕਦੇ ਹਾਂ ਕਿ ਗੁਰੂ ਦਾ ਸਿੰਘ ਅਸੀਂ ਫੇਰ ਬਣੀਏ। ਮੁੜ ਕੇ ਤੁਸੀਂ ਫਿਰ ਬੇਅਦਬੀਆਂ ਕਰਦੇ ਫਿਰਦੇ ਹੋ ਤੁਸੀਂ। ਸ਼ਰਮ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿਸੇ ਦੇ ਮਗਰ ਲੱਗ ਕੇ ਪਹਿਲਾਂ ਤਾਂ ਸ਼ਸਤਰ ਸ਼ਸਤਰਧਾਰੀ ਹੋ ਜਾਂਦੇ ਨੇ, ਮੁੜ ਕੇ ਲੋਕਾਂ ਮਗਰ ਲੱਗ ਕੇ ਬਿਨਾਂ ਸ਼ਸਤਰਧਾਰੀ ਹੋ ਜਾਂਦੇ ਨੇ। ਉਹ ਕਹਿੰਦੇ ਆ, ਤੂੰ ਸੋਹਣਾ ਨਹੀਂ ਲੱਗਦਾ ਭਾਈ, ਛੱਡ ਦੇ, ਕਿਉਂ ਤੂੰ ਪਹਿਲਾਂ ਹੀ ਬਣ ਗਿਆ, ਹਜੇ ਤੇਰੀ ਉਮਰ ਸੀ ਕੋਈ ਅੰਮ੍ਰਿਤ ਛਕਣ ਦੀ, ਕਿ ਇੰਨਾ ਸੋਹਣਾ ਹੁੰਦਾ ਸੀ ਪਹਿਲਾਂ, ਬਾਲ ਰੱਖਦਾ ਸੀ ਘੈਂਟ ਘੈਂਟ ਬਣਾ ਕੇ। ਇਹੋ ਜਿਹੇ ਲੋਕਾਂ ਤੋਂ ਬਚਾ ਰੱਖਿਆ ਕਰੋ। ਸੋ ਬੇਨਤੀ ਹੈ ਇਹੋ ਜਿਹੇ ਖੱਚ ਬੰਦਿਆਂ ਨੂੰ ਜਿਹੜੇ ਗੁਰੂ ਦਾ ਸਿੰਘ ਬਣਦੇ ਨੇ, ਉਹ ਪਹਿਲਾਂ ਆਪਦੇ ਆਪ ਨੂੰ ਬੇਨਤੀ ਹੈ ਤਿਆਰ ਕਰੋ ਪ੍ਰੋਪਰ, ਪਹਿਲਾਂ ਪਹਿਲਾਂ ਮਨ ਬਣਾਇਆ ਕਰੋ, ਮਨ ਨੂੰ ਸਥਿਰ ਰੱਖਣਾ ਸਿੱਖ ਲਓ ਪਹਿਲਾਂ, ਫਿਰ ਜਾ ਕੇ ਗੁਰੂ ਦਾ ਸਿੰਘ ਬਣਿਆ ਕਰੋ, ਅੰਮ੍ਰਿਤ ਛਕਿਆ ਕਰੋ ਜਾ ਕੇ।